ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ।
ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਦੇਸ਼ ਦੇ ਅੰਨਦਾਤਾ ਦੇ ਹੱਕ ਦੇ ਵਿੱਚ ਹੈ, ਜੋ ਕਿ ਸੈਂਟਰ ਸਰਕਾਰ, ਬੀਜੇਪੀ ਦੀ ਸਰਕਾਰ ਜਿਹੜੀ ਹੈ ਸਾਡੇ ਅੰਨਦਾਤਾ ਦੇ ਉੱਤੇ ਤਸ਼ੱਦਦ ਕਰ ਰਹੀ ਹੈ, ਉਸ ਮੈਟਰ ਦੇ ਉੱਤੇ ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਜਿਹੜਾ ਕਿ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਵਰਿੰਦਰਮੀਤ ਸਿੰਘ ਪਾੜਾ ਜੀ ਦੀ ਰਹਿਨੁਮਾਈ ਹੇਠ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਬਿਲਕੁਲ ਜੀ, ਇਸੇ ਕਰਕੇ ਹੀ ਇਹੀ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਅੱਜ ਉਹ ਕਿਸਾਨ ਦੇ ਪੁੱਤ ਕਿੱਥੇ ਨੇ? ਸਾਡੇ ਇੰਨੇ ਜਿਹੜੇ ਕਿਸਾਨ ਹੈ, ਕੱਲ ਵੀ ਸੌ ਤੋਂ ਵੱਧ ਕਿਸਾਨ ਜਿਹੜੇ ਘਾਇਲ ਹੋਏ ਆ, ਅਜੇ ਕਈਆਂ ਦੀ ਹਾਲਤ ਵੀ ਗੰਭੀਰ ਹੈ। ਅੱਜ ਉਹ ਕਿਸਾਨ ਦੇ ਪੁੱਤ ਕਿੱਥੇ ਆ? ਉਹ ਕਿਉਂ ਨਹੀਂ ਕਿਸਾਨ ਦੇ ਹੱਕ ਦੇ ਵਿੱਚ ਬੋਲੇ? ਅੱਜ ਅਸੀਂ ਇਹੀ ਉਹਨਾਂ ਕੋਲ ਜਵਾਬ ਮੰਗਣਾ ਚਾਹੁੰਦੇ ਹਾਂ।
ਜੇ ਕਿਸਾਨ
ਕਾਂਗਰਸ ਪਾਰਟੀ ਪਹਿਲੇ ਵੀ ਕਿਸਾਨਾਂ ਦੇ ਨਾਲ ਸੀ ਤੇ ਹੁਣ ਵੀ ਕਿਸਾਨਾਂ ਦੇ ਨਾਲ ਹੈ। ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਜਿਹੜੇ ਆ, ਅੱਜ ਤੋਂ ਤਿੰਨ ਦਿਨ ਪਹਿਲੇ ਵੀ ਕਿਸਾਨਾਂ ਦੇ ਜਿਨ੍ਹਾਂ ਦੇ ਪ੍ਰੋਬਲਮ ਆਈ ਹੈ, ਜਿਨ੍ਹਾਂ ਦੇ ਸੱਟਾਂ ਲੱਗੀਆਂ, ਉਹਨਾਂ ਕੋਲ ਹੋ ਕੇ ਆਏ ਆ। ਤੇ ਆਪਾਂ ਵੀ ਇੱਥੇ ਬਟਾਲੇ ਦੇ ਵਿੱਚ ਜਿਹੜਾ ਜਰਨੈਲ ਸਿੰਘ ਨਾਂ ਦੇ ਕਿਸਾਨ ਦੇ ਉੱਤੇ ਸ- ਸੱਟ ਲੱਗੀ ਸੀ ਉਹਨਾਂ ਦੇ, ਅਸੀਂ ਵੀ ਸਾਰੇ ਜਾਣੇ, ਸਾਰੀ ਟੀਮ ਸਾਡੀ ਉਹਨਾਂ ਦਾ ਪਤਾ ਲੈਣ ਗਈ ਸੀ। ਤੇ ਕਾਂਗਰਸ ਪਾਰਟੀ ਜਿਹੜੀ ਹੈ ਕਿਸਾਨਾਂ ਦੇ ਨਾਲ ਖੜੀ ਹੈ ਤੇ ਖੜੀ ਰਹੇਗੀ।
ਅਗਲੀ ਰਣਨੀਤੀ ਕੀ ਰਹੂਗੀ ਅਗਰ ਕਿਸਾਨਾਂ ਨੂੰ?
ਕਾਂਗਰਸ ਦਾ ਸਟੈਂਡ ਕਲੀਅਰ ਹੈ ਜੀ, ਤਨ ਮਨ ਤੇ ਧਨ ਦੇ ਨਾਲ ਅਸੀਂ ਕਿਸਾਨਾਂ ਦੇ ਨਾਲ ਆ। ਜਿੱਥੇ ਕਿਤੇ ਲੋੜ ਪਈ, ਉਹ ਸਾਡਾ ਅੰਨਦਾਤਾ ਵਾ, ਅਸੀਂ ਉਹਨਾਂ ਨੂੰ ਅੱਖੋਂ ਪਰਖੇ ਨਹੀਂ ਕਰ ਸਕਦੇ। ਸਾਰੀ ਸਾਡੀ ਟੀਮ, ਸਾਡੇ ਮੇਅਰ ਸਾਹਿਬ ਬੈਠੇ ਆ, ਸਾਡੇ ਬੌਸ ਆ, ਜੋ ਸਾਨੂੰ ਹੁਕਮ ਲਾਣਗੇ ਅਸੀਂ ਉਦਾਂ ਹੀ ਚੜ੍ਹਦੀ ਕਲਾ 'ਚ ਰਹੇਗੀ ਸਾਡੀ ਪਾਰਟੀ।
ਜਿਹੜਾ ਅੱਜ ਕਿਸਾਨ ਮਜ਼ਦੂਰ ਕਮੇਟੀਆਂ ਨੇ ਧਰਨਾ ਲਾਇਆ, ਉਹ ਅੱਜ ਤੋਂ ਤਿੰਨ ਸਾਲ ਪਹਿਲਾਂ ਵੀ ਲੱਗਾ ਸੀਗਾ। ਉਹਦੇ 'ਚ ਜਿਹੜੀਆਂ ਸੈਂਟਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਮੰਨੀਆਂ ਸੀ, ਉਹ ਇਹਨਾਂ ਨੇ ਕੋਈ ਲਾਗੂ ਨਹੀਂ ਕੀਤੀ। ਉਹਦੇ ਲਈ ਇਹਨਾਂ ਨੂੰ ਦੁਬਾਰਾ ਸੰਘਰਸ਼ ਕਰਨਾ ਪੈ ਰਿਹਾ ਤੇ ਉਹ ਅੱਜ ਸ਼ੰਭੂ ਬਾਰਡਰ ਤੇ ਇੱਦਾਂ ਲੱਗਦਾ ਕਿ ਜਿੱਦਾਂ ਕਿਸੇ ਦੂਜੇ ਦੇਸ਼ ਨਾਲ ਜੰਗ ਲੱਗੀ ਹੈ। ਤੇ ਅਸੀਂ ਇਹਨਾਂ ਦੇ ਕਿਸੇ ਤਰ੍ਹਾਂ ਦੀ ਵੀ ਉਹਨਾਂ ਨੂੰ ਸਾਡੀ ਸਪੋਰਟ ਦੀ ਲੋੜ ਹੋਵੇ, ਜਿਸ ਤਰ੍ਹਾਂ ਸਾਡੀ ਪਾਰਟੀ ਹਾਈ ਕਮਾਂਡ ਦਾ ਆਦੇਸ਼ ਆਏਗਾ, ਅਸੀਂ ਸਾਰੇ ਹੀ ਤਨ ਮਨ ਧਨ ਦੇ ਨਾਲ ਉਸ ਸੰਘਰਸ਼ ਦੇ ਵਿੱਚ ਜਾਣ ਨੂੰ ਤਿਆਰ ਹਾਂ।
ਕਿਸਾਨਾਂ ਨੇ ਐਲਾਨ ਕੀਤਾ ਸੀ।
ਵੇਖੋ, ਉਹ ਸਰ- ਜਿਹੜੀ ਸੈਂਟਰ ਦੀ ਸਰਕਾਰ ਹੈ, ਉਹ ਵੀ ਬੀਜੇਪੀ ਦੀ ਸਰਕਾਰ ਆ, ਹਰਿਆਣੇ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਆ। ਇਹਨਾਂ ਦੀ ਨੀਤੀ ਇੱਕੋ ਹੀ ਆ ਕਿ ਆਪਣਾ ਟਾਈਮ ਪਾਸ ਕਰਕੇ ਤੇ ਮੇਰੇ ਖਿਆਲ ਥੋੜ੍ਹੇ ਦਿਨਾਂ ਤੱਕ ਚੋਣ ਜਾਬਤਾ ਲੱਗ ਜਾਣਾ ਤੇ ਕਿਸਾਨਾਂ ਦੀਆਂ ਜਿਹੜੀਆਂ ਸਾਢੇ ਸੱਤ ਸੌ ਕਿਸਾਨ ਉੱਥੇ ਪਿਛਲੀ ਵਾਰੀ ਸ਼ਹੀਦ ਹੋਏ ਸੀ ਤੇ ਜਿਹੜਾ ਐਡਾ ਵੱਡਾ ਉਹਨਾਂ ਸੰਘਰਸ਼ ਕੀਤਾ ਤੇ ਉਹਨਾਂ ਨਾਲ ਸਾਰਾ ਹੀ ਫਰਾਡ ਹੋਇਆ। ਤੇ ਇਹਨਾਂ ਨੂੰ ਇਹ ਹੈ ਕਿ ਸਾਡਾ ਟਾਈਮ ਲੰਘ ਜੂਗਾ ਤੇ ਮੰਗ ਕੋਈ ਨਹੀਂ ਮੰਨਣੀ। ਤੇ ਉਹਨਾਂ ਨੇ ਬੜੇ ਵਾਰੀ ਇਹਨਾਂ ਨਾਲ ਮੀਟਿੰਗਾਂ ਕਰ ਚੁੱਕੇ ਆ, ਹੁਣ ਵੀ ਮੀਟਿੰਗਾਂ ਹੋ ਰਹੀਆਂ ਨੇ, ਪਰ ਉਹਦਾ ਕੋਈ ਸਿੱਟਾ ਨਹੀਂ ਨਿਕਲ ਰਿਹਾ। ਤੇ ਇਹ ਜਿਹੜੀ ਸਰਕਾਰ ਆ ਬਿਲਕੁਲ ਅਨਿਆਂ ਕਰ ਰਹੀ ਆ, ਕੋਈ ਨਿਆਂ ਨਹੀਂ ਦੇ ਰਹੀ ਉਹਨਾਂ ਨੂੰ। ਤੇ ਇਹ ਜਿਹੜੀ ਆ ਬਹੁਤ ਹੀ ਮਾੜੀ ਨਿੰਦਣਯੋਗ ਗੱਲ ਆ। ਵੇਖੋ, ਜਿਹੜੀ ਆਮ ਆਦਮੀ ਪਾਰਟੀ ਦੀ ਗੱਲ ਆ, ਤੇ ਰੌਲਾ ਤੇ ਉਹ ਪਾਈ ਜਾਂਦੇ ਆ ਕਿ ਅਸੀਂ ਕਿਸਾਨਾਂ ਦੇ ਨਾਲ ਆ, ਪਰ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੋਲਾਬਾਰੀ ਹੋ ਰਹੀ ਆ ਤੇ ਉੱਥੇ ਸਾਡੇ ਕਿਸਾਨ ਵੀਰ, ਮਜ਼ਦੂਰ ਵੀਰ ਫੱਟੜ ਹੋ ਰਹੇ ਆ, ਤੇ ਉਹਦੇ ਲਈ ਤੇ ਕੁਛ ਕੀਤਾ ਨਹੀਂ ਇਹਨਾਂ ਨੇ, ਕੋਈ ਸਪੋਰਟ ਨਹੀਂ ਕੀਤੀ, ਕੋਈ ਬਿਆਨ ਨਹੀਂ ਦਿੱਤਾ। ਤੇ ਜਿਹੜੀ ਅਕਾਲੀ ਦਲ ਆ, ਉਹ ਤੇ ਉੱਦਾਂ ਹੀ ਚੁੱਪ ਕਰਕੇ ਬਹਿ ਗਈ ਆ ਕਿ ਬੀਜੇਪੀ ਨਾਲ ਅਲਾਇੰਸ ਹੁੰਦਾ ਫਿਰਦਾ ਸੀ, ਉਹ ਲੱਗਦਾ ਕਿ ਬੋਲ ਹੀ ਨਹੀਂ ਸਕਦੇ ਇਸ ਮਸਲੇ 'ਚ। ਉਦੋਂ ਵੇਖੋ, ਜਿਹੜਾ ਸਵਾਮੀਨਾਥਨ ਦੀ ਕਮਿਸ਼ਨ ਦੀ ਜਿਹੜੀ ਕਮਿਸ਼ਨ ਸਥਾਪਿਤ ਕੀਤਾ ਸੀ, ਉਹ ਕਾਂਗਰਸ ਵੇਲੇ ਕੀਤਾ ਗਿਆ ਸੀਗਾ, ਤੇ ਉਸ ਤੋਂ ਬਾਅਦ ਬੀਜੇਪੀ ਸਰਕਾਰ ਆ ਗਈ। ਉਹਨਾਂ ਨੇ ਉਦੋਂ ਤੋਂ ਲਾਰਾ ਮੋਦੀ ਸਾਹਿਬ ਲਾਈ ਗਿਆ ਕਿ ਜਿਹੜਾ ਕਮਿਸ਼ਨ ਦੀ ਰਿਪੋਰਟ ਆਏਗੀ, ਅਸੀਂ ਇਹਨੂੰ ਲਾਗੂ ਕਰਾਂਗੇ। ਅੱਜ ਤੱਕ ਉਹ ਕਿਸੇ ਨੇ ਲਾਗੂ ਨਹੀਂ ਕੀਤੀ।